ਭਾਰਤੀ ਆម ਜਨਤਾ ਪਾਰਟੀ 24 ਜੁਲਾਈ ਦਿਨ ਬੁੱਧਵਾਰ ਨੂੰ ਐਸਸੀ ਕੋਟੇ ਦੀ ਜ਼ਮੀਨ ਤੇ ਨਿਸ਼ਾਨ ਸਾਹਿਬ ਗੜਕੇ ਐਸਸੀ ਸਮਾਜ ਨੂੰ ਬੰਦਾ ਹਿੱਸਾ ਤਕਸੀਮ ਕਰੇਗੀ ਭਾਰਤੀ ਆម ਜਨਤਾ ਪਾਰਟੀ 24 ਜੁਲਾਈ ਦਿਨ ਬੁੱਧਵਾਰ ਨੂੰ ਕਪੂਰਥਲਾ ਚ ਐਸਸੀ ਕੋਟੇ ਦੀ ਜ਼ਮੀਨ ਤੇ ਨਿਸ਼ਾਨ ਸਾਹਿਬ ਗੜਕੇ ਐਸਸੀ ਸਮਾਜ ਨੂੰ ਬੰਦਾ ਹਿੱਸਾ ਖੁਦ ਤਕਸੀਮ ਕਰੇਗੀ ਇਹਨਾਂ ਗੱਲਾਂ ਦਾ ਪ੍ਰਗਟਾਵਾ ਸतीश ਨਾਰ ਪਾਰਟੀ ਪ੍ਰਧਾਨ ਭਾਰਤੀਆម ਜਨਤਾ ਪਾਰਟੀ ਨੇ ਪਾਰਟੀ ਅਹੁਦੇਦਾਰਾਂ ਦੀ ਹਾਜ਼ਰੀ ਚ ਸ਼ਨੀਵਾਰ ਨੂੰ ਮੁਹੱਲਾ ਨਰੋਤਮ ਵਿਹਾਰ ਵਿਖੇ ਪ੍ਰੈਸ ਕਾਨਫਰੰਸ ਦੌਰਾਨ ਕੀਤਾ ਇਸ ਮੌਕੇ ਪਾਰਟੀ ਵਰਕਰ ਹਾਜ਼ਰ ਸਨ ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ ਹਾਂਜੀ ਸਰ ਕੀ ਨਾਂ ਤੁਹਾਡਾ ਜੀ ਮੈਂ ਗੁਰਪ੍ਰੀਤ ਕਟਾਰੀਵਾਲ ਜੀ ਠੀਕ ਹੈ ਜੀ ਤਾਂ ਜੀ ਜੈਪਰ ਜੀ ਠੀਕ ਹੈ ਜੀ ਆਰ ਤੁਸੀਂ ਕੀ ਕਹਿਣਾ ਚਾਹੁੰਦੇ ਤੁਸੀਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਸਰ ਜੋ ਸਾਡੀ ਜ਼ਮੀਨ ਆ ਸੋਨੀ ਪੱਠੇਵਾਲਾ ਬੜੇ ਚਿਰ ਤੋਂ ਦਬਲ ਕੇ ਬੈਠਾ ਆ। ਠੀਕ ਹੈ ਜੀ। ਉਹਦੇ ਲਈ ਨਾਰਸਾ ਹੁਣਾਂ ਨੇ ਅਸੀਂ ਆ ਕੇ ਬਹੁਤ ਤਰਨੇ ਮੁਜਾਰੀ ਕੀਤੇ ਆ। ਪਰ ਸਾਡੀ ਕਿਸੇ ਨੇ ਹੱਲ ਤੱਕ ਨਹੀਂ ਸੁਣਿਆ। ਤੁਹਾਡਾ ਇਹਦਾ ਲੰਬਾ ਸੰਘਰਸ਼ ਜਾ ਰਿਹਾ ਤੁਹਾਨੂੰ ਕਿਉਂ ਨਹੀਂ ਕੁਝ ਹੱਲ ਹੋ ਰਿਹਾ? ਸਰ ਪ੍ਰਸ਼ਾਸਨ ਨਾਲ ਦੀ ਮਿਲਿ ਪੁਗਤ ਹੋਇਆ ਜੀ ਸਾਰੀ। ਸੋਨੀ ਦੇ ਨਾਲ ਵਾਲੇ ਪਿਆਏ ਆ। ਜੋ ਕਹਿ ਰਹੇ ਉਹਦੇ ਸ਼ਰਤ ਚੱਲ ਰਹੇ ਆ। ਤੇ ਸਾਡੀ ਜ਼ਮੀਨ ਦੇ ਵਿੱਚੋਂ ਮਿੱਟੀ ਪੱਟ ਕੇ 20-20 ਫੁੱਟ ਮਿੱਟੀ ਪੱਟੀ ਗਈ ਆ ਜ਼ਮੀਨ ਦੇ ਵਿੱਚੋਂ। ਤੇ ਮੈਂ ਸਾਰਿਆਂ ਨੂੰ ਵਾਲਮੀਕ ਮਰਯੂ ਸਮਾਜ ਨੂੰ ਬੇਨਤੀ ਕਰਦਾ ਆ। ਇਹ ਗਰੀਬਾਂ ਦੇ ਲਈ ਅੱਜ ਖੜੇ ਹੋਈਏ ਔਰ ਇਸ ਧਨਾਰ ਔਰ ਗਰੀਬਾਂ ਦੇ ਵਿੱਚ ਵੰਡੀ ਜਾਵੇ ਜੋ ਉਹ ਸਾਨੂੰ ਸਾਡੀ ਜ਼ਮੀਨ ਦੇ ਹੱਕ ਦੇ ਸਕਣ ਤੇ ਔਰ ਉੱਥੇ ਬੰਦੀ ਕਾਰਵਾਈ ਸੋਨੀ ਪੱਠੇ ਵਾਲੇ ਦੇ ਉੱਤੇ ਜਿਹੜੀ ਕਾਰਵਾਈ ਬੰਦੀ ਕੀਤੀ ਜਾ ਸਕੇ ਜੈਪੀ ਜੈਪਾ ਹਾਂਜੀ ਬਾਬਾ ਜੀ ਜੀ ਨਾ ਤੁਹਾਡਾ ਜੈਪੀਨ ਜੈ ਭਾਰਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਮੈਂ ਜਸ਼ਦਾਰ ਹੀਰਾ ਸਿੰਘ ਜੀ ਵਾਲਮੀਕੀ ਸ਼ਹਿਰ ਸੈਨਾ ਦੇ ਪੰਜਾਬ ਪ੍ਰਧਾਨ ਜਸ਼ਦਾਰ ਹੀਰਾ ਸਿੰਘ ਜੀ ਬਾਬਾ ਜੀ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ ਕੀ ਗੱਲ ਕਹਿਣਾ ਚਾਹੁੰਦੇ ਹੋ ਮਹਾਰਾਜ ਜੀ ਅਸੀਂ ਵੀਡੀਓ ਸਾਹਿਬ ਨੂੰ ਡੀਸੀ ਸਾਹਿਬ ਨੂੰ ਤਹਿਸੀਲਦਾਰ ਸਾਹਿਬ ਨੂੰ ਸਤਿ ਸ੍ਰੀ ਅਕਾਲ ਐਸਡੀਓ ਸਾਹਿਬ ਨੂੰ ਸਾਰਿਆਂ ਅਫਸਰਾਂ ਨੂੰ ਬੜੇ ਮੰਗ ਪੱਤਰ ਦਿੱਤੇ ਔਰ ਘਰਾਓ ਵੀ ਕੀਤੇ ਪਰ ਸਾਨੂੰ ਪ੍ਰਸ਼ਾਸਨ ਨੇ ਮਿੱਠੀਆਂ ਗੋਲੀਆਂ ਹੀ ਦੇ ਕੇ ਸਾਨੂੰ ਅੱਜ ਤੱਕ ਖੱਜਲ ਖਰਾਬ ਕੀਤਾ ਸਾਨੂੰ ਕੁਝ ਨਹੀਂ ਹਾਸਲ ਹੋਇਆ ਜੋ ਸੋਨੀ ਪਠੇਵਾਲਾ ਵਾ ਸਾਡੇ ਗ੍ਰੀਵ ਸਮਾਜ ਦੀਆਂ ਧਰਤੀਆਂ ਦੱਬ ਕੇ ਬੈਠਾ ਬੜੇ ਸਮੇਂ ਤੋਂ ਜਿਨੇ ਅੰਦਾ ਤੋਂ ਵੀ ਉੱਚੀਆਂ ਉੱਚੀਆਂ ਤੋਏ ਪਾ ਦਿੱਤੇ ਆ ਗੰਦਾ ਇਹਨੀਆਂ-ਇਨੀਆਂ ਉੱਚੀਆਂ ਧਰਤੀਆਂ ਜਿਹੜੀਆਂ ਸੀ ਉਹ ਅੱਜ ਬਹੁਤ ਢੂੰਗੀਆਂ ਕੁਢੜੀ ਮਿੱਟੀ ਬੜੀ ਚੱਕ ਲਈ ਆ ਜਿਹੜੀ ਢੁਮ੍ਹੇ ਚ ਜਿਹੜੀ ਮਿੱਟੀ ਕਿੱਥੇ ਗਈ ਉਹ ਮਿੱਟੀ ਜਿਹੜੀ ਜਿਹਨੇ ਆਪਣਾ ਪੱਠਿਆ ਉਹਨੇ ਲਾਏ ਹੋਏ ਨੇ ਉਹਦੇ ਵਿੱਚ ਜਿਹੜਾ ਆ ਵੀ ਉਹਨੇ ਸੇਵਨ ਕਰਕੇ ਤੇ ਇੱਟ ਤਿਆਰ ਕਰਕੇ ਵੇਚ ਦਿੱਤੀ ਆ ਇਹ ਮਿੱਟੀ ਇਹ ਆਪਣੀ ਵਰਤਸਾ ਦਾ ਆ ਨਹੀਂ ਜੀ ਜਿਹੜੀ ਸਾਡੇ ਸਮਾਜ ਦੀ ਧਰਤੀ ਆ ਉਹਨੂੰ ਤੇ ਛੇੜ ਵੀ ਨਹੀਂ ਸਕਦਾ ਹਾਂ ਸਾਡੇ ਨਾਲ 420 ਕਰਕੇ ਤੇ ਸਾਡੇ ਸਮਾਜ ਦੇ ਕੋਲੋਂ ਧਰਤੀਆਂ ਜਿਹੜੀਆਂ ਖੋਲੀਆਂ ਪੀਆਂ ਠੇਕਿਆਂ ਤੇ ਲੈ ਕੇ ਤੇ ਉਹ ਅੱਜ ਕਾਬਜ ਹੋ ਗਿਆ ਉਹ ਉਹਨਾਂ ਧਰਤੀਆਂ ਤੇ ਜੀ ਹੁਣ ਤੁਹਾਡਾ ਕੀ ਬਰਲਾ ਹੋਏਗਾ ਆਉਣ ਵਾਲੇ ਦਿਨਾਂ ਚ ਦੇਖੋ ਜੀ 24 ਤਰੀਕ ਨੂੰ ਸਾਡਾ ਜਿਹੜਾ ਸਮਾਜ ਆ ਦੱਬਿਆ ਕੁਚੜਿਆ ਸਮਾਜ ਇਹ ਹੁਣ ਬਿਲਕੁਲ ਅੱਕ ਥੱਕ ਚੁੱਕਾ ਵਾ ਆਉਣ ਵਾਲੇ ਸਮੇਂ ਦੇ ਵਿੱਚ 24 ਤਰੀਕ ਨੂੰ ਇਹ ਆਪਣੀ ਆਪ ਰਾਖੀ ਕਰਨ ਜਾਣਦਾ ਵਾ ਇਹ ਸਮਾਜ ਇਹ ਵਾਲਮੀ ਤੋਂ ਮੱਝ ਵੀ ਸਿੱਖ ਭਾਈਚਾਰਾ ਜਿਹੜਾ ਵਾ ਇਹ ਉਹ ਕੌਮ ਆ ਬਾਬਾ ਦੀਪ ਸਿੰਘ ਜੀ ਦੇ ਵਾਰਸ ਹਰੀ ਸਿੰਘ ਨਲਵੇ ਵਰਗੇ ਬਾਬਾ ਵੀਰ ਸਿੰਘ ਬਾਬਾ ਧੀਰ ਸਿੰਘ ਬਾਬਾ ਜੈਤਾ ਜੀ ਵਰਗੇ ਜੋਦੇ ਜਿਨ੍ਹਾਂ ਦੀਆਂ ਪੁੱਲਾਂ ਦੇ ਵਿੱਚੋਂ ਬਹਾਦਰ ਯੋਧੇ ਪੈਦਾ ਹੋਏ ਨੇ ਉਹਨਾਂ ਦੀ ਵਿੰਸਾਵਲੀ ਆਏ ਇਹ ਉਹਨਾਂ ਦੇ ਮਨਸਿਆ ਸੁਖ ਏਦਾਂ ਆ ਜੀ 24 ਤਰੀਕ ਨੂੰ ਇਹ ਮੇਰਾ ਸਮਾਜ ਜਿਹੜਾ ਵਾ ਨਿਸ਼ਾਨ ਸਾਹਿਬ ਅਸੀਂ ਲਾਵਾਂਗੇ ਉਸ ਦੀ ਜ਼ਿੰਮੇਵਾਰੀ ਡੀਸੀ ਸਾਹਿਬ ਦੀ ਤਹਿਸੀਲਦਾਰ ਸਾਹਿਬ ਦੀ ਔਰ ਇਹ ਬੱਬਲ 24 ਜੂਨ ਸਾਹਿਬ ਦੇ ਲਈ ਦੀ ਹੋਗਾ ਸਮਾਂ 2 ਵਜੇ 2 ਵਜੇ ਦਾ ਸਮਾਂ ਹੋਵੇਗਾ ਜੀ ਠੀਕ ਹੈ ਜੀ ਹਾਂਜੀ ਧੰਨਵਾਦ ਹਾਂਜੀ ਸਰ ਕੀ ਨਾਮ ਮੈਂ ਤੁਹਾਡਾ ਮੈਂ ਸਤੀਸ਼ ਕੁਮਾਰ ਹਰ ਸਭ ਤੋਂ ਪਹਿਲਾਂ ਤਾਂ ਮੈਂ ਜੈ ਭੀਮ ਜੈ ਭਾਰਤ ਜੈ ਵਾਲਮੀਕੀ ਹਰਿ ਵਾਲਮੀਕੀ ਨਾ ਸਰ ਜੀ ਤੁਸੀਂ ਪਾਰਟੀ ਦਫ਼ਤਰ ਵਿਖੇ ਪ੍ਰੈਸ ਕਾਨਫਰੰਸ ਕਰ ਰਹੇ ਹੋ ਕੀ ਮਦਦ ਸਪਰਸ ਕਰਨ ਤੋਂ ਮੇਰੇ ਖਿਆਲ ਦੇ ਨਾਲ ਇੰਨਾ ਸਾਡਾ ਜੋਰ ਜਗਾ ਸੰਜ ਨਹੀਂ ਪਸੰਮਾ ਕਰ ਚੁੱਕੇ ਆ ਪਰ ਪ੍ਰਸ਼ਾਸਨ ਦੇ ਕੰਨ ਤੇ ਸਿਲਪ ਸ਼ਾਸਨ ਦੇ ਕੰਨ ਤੇ ਜੂਣੀ ਸਰਦੀ ਵੀ ਉਹ ਐਡਾ ਮਾੜੇ ਹਾਲਾਤ ਪ੍ਰਸ਼ਾਸਨ ਦੇ ਡੀਸੀ ਸਾਹਿਬ ਕੂਥਲਾ ਦੇਖੋ ਡੀਸੀ ਕੂਥਲਾ ਨੇ ਕਈ ਵੇਲੇ ਨਾਰੇ ਨਾਰੇ ਲਾਤੇ ਸਾਨੂੰ ਪਰ ਸਾਨੂੰ ਸਾਡਾ ਹੱਕ ਨਹੀਂ ਮਿਲਿਆ ਮੈਂ ਤਾਂ ਦੀ ਗੱਲ ਕਰ ਰਿਹਾ ਸੋਨੀ ਪਠੇ ਜਗਾ ਦੀ ਪਿੱਛੇ ਕਾਫੀ ਰੋਜ਼ ਸ਼ਹਿਰ ਬੰਦੀ ਕਾਲ ਦਿੱਤੀ ਪ੍ਰਸ਼ਾਸਨ ਨੇ ਸਾਨੂੰ ਸਵਾਦ ਦਵਾਇਆ ਕਿ ਮਰੀਨਾ ਕਰੋ ਤੁਹਾਡੀ ਜੋ ਬੰਦਨ ਹੱਕ ਦਾ ਜਾਵੇਗਾ ਔਰ ਉੱਥੇ ਸੁਭਿਸ਼ਾਲ ਸੋਨੀ ਨੇ ਇੱਕ ਬਿਆਨ ਦਿੱਤਾ ਕਿ ਮੈਂ 28 ਕਨਾਲ 4 ਮਰਲੇ ਜਿਹੜੀ ਜਗ੍ਹਾ ਛੱਡ ਦਿੱਤੀ ਹੈ ਜਿਸ ਤੇ ਮੁਕੇ ਸਰ ਪਾਰਟੀ ਵਰਕਰ ਪਲੱਸ ਐਸਡੀਐਮ ਕ ਤਸੀਹਦਾਰ ਕਪੂਰਥਲਾ ਪਟਵਾਰੀ ਕਪੂਰਥਾ ਗਏ ਜਿਵੇਂ ਦੇਖਿਆ ਕੱਲ ਅਸੀਂ ਜਗ੍ਹਾ ਲਫਿਰ ਗਏ ਦੁਵਾਰਾ ਤੋਂ ਉੱਥੇ ਦੁਵਾਰਾ ਨੇ ਝੋਨਾ ਲਾਤਾ ਇਹ ਸਾਰੀ ਪਰੇਸ਼ਾਨੀ ਮਿਲੀ ਭੁਗਤਵਾ ਪ੍ਰਸ਼ਾਸਨ ਦਲੀ ਸਮਾਨ ਦਬੋਣਾ ਚਾਹੁੰਦਾ ਵਾ ਭਗਵਾਨ ਦੂਜੇ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਹਮੇਸ਼ਾ ਦਲਤਾਂ ਨਾ ਹੱਤਿਆ ਕਰ ਹੋਇਆ ਦਲ ਦਲਤਾਂ ਤੱਕਾ ਹੋਇਆ ਜੇ ਨੂੰ ਸਾਡੀ ਪਾਰਟੀ ਬਰਦਾਸ਼ਤ ਨਹੀਂ ਕਰਦੀ ਇਹ ਲੋਕਾਂ ਨੇ ਹਮੇਸ਼ਾ ਸਾਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਸੋਨੀ ਪੱਠੀ ਵਾਲਿਆਂ ਨੇ ਸੋਨੀ ਪੱਠੀ ਵਾਲਿਆਂ ਨੇ 143 ਕਿਲੇ ਜੋ ਕਿ ਸਾਡੇ ਕੋ ਸਾਰਾ ਕੋ ਪਿਆ ਵਾ ਉਹ ਨੱਪੀ ਪਈ ਆ ਪਰ ਪ੍ਰਸ਼ਾਸਨ ਨੇ ਕੋਈ ਸਾਡੀ ਹਿੱਲਚ ਨਹੀਂ ਕੀਤੀ ਕੋਈ ਸਾਡੀ ਕਾਰਵਾਈ ਨਹੀਂ ਕੀਤੀ ਸਾਨੂੰ ਲਾਲਾ ਨਾਰਾ ਕਾਜਾ ਜੀ ਲੈ ਜਾਂਦੇ ਆ ਅਖੇ ਤੁਹਾਡਾ ਹਾਕਾ ਹੋਈ ਰਾਇ ਉਹ ਮੈਂ ਪੁੱਛਦਾ ਵਾਂ ਜੇ ਉਹ ਨੋ ਨੱਪ ਕੇ ਬੈਠਾ ਵਾ ਉਹ ਕਾਜਾ ਨੱਪ ਕੇ ਬੈਠੇਗਾ ਨਰਸਾ ਤੁਸੀਂ ਇਸ ਮੁੱਦੇ ਨਾਲ ਕੇ ਕਹੀ ਜੀ ਧੰਨੇ ਲਾਇਆ ਤੁਸੀਂ ਪ੍ਰਦਰਸ਼ਨ ਕੀਤਾ ਵਾ ਤੁਹਾਨੂੰ ਪ੍ਰਸ਼ਾਸਨ ਨੇ ਭਰੋਸਾ ਦਿਵਾਇਆ ਵਾ ਪਰ ਤੁਹਾਡਾ ਸਿੱਟਾ ਕੀ ਨਿਕਲਾ ਹੈ ਅੱਜ ਤੱਕ ਤੁਸੀਂ ਸਿੱਟਾ 0 ਸਿੱਟਾ 0 ਅੱਜ ਵੀ 0 ਕਿਉਂਕਿ ਮੈਨੂੰ ਪਤਾ ਕਿ ਸੋਨੀ ਭੱਠੇ ਵਾਲਾ ਤੇ ਪ੍ਰਸ਼ਾਸਨ ਰਲੀਮਲੀ ਪੂਤੀ ਚੱਲਦੀ ਪਈ ਆ ਸਾਨੂੰ ਇਹ ਕਦੇ ਕਿੰਨੀ ਅਸੀਂ ਬਾਵਾ ਸਾਹਿਬ ਦੇ ਕਜੀ ਲਾਦਾ ਸੁਣ ਲੋ ਗੱਲ ਸੰਘਰਸ਼ ਵਾਲਾ ਕਹਿੰਦਾ ਨਾ ਬਾਵਾ ਸਾਹਿਬ ਦੇ ਹੈਗੇ ਸੀ ਵਾਸੀ ਏ ਉਮੇਦ ਕਰਵਾ ਦਿੱਤੀ ਪਿਛਲੇ ਮਹੀਨੇ ਦਾ ਸਾਢੇ ਆਧੀਆ ਪਿਛਲੇ ਮਹੀਨੇ ਅਰਧ ਨੰਗਨ ਹੋ ਕੇ ਤੁਸੀਂ ਤਹਿਸੀਲਦਾਰ ਕੋਲ ਪੇਸ਼ ਹੋਏ ਸੀਗੇ ਦਫਤਰ ਪੇਸ਼ ਹੋਏ ਸੀ ਤੁਹਾਨੂੰ ਉਹ ਪ੍ਰਸ਼ਾਸਨਿਕ ਤੁਹਾਡੀ ਮੰਗਾ ਮੰਨ ਲਈਆਂ ਗਈਆਂ ਜੋ ਮੰਗਾ ਪੂਰੀਆਂ ਹੋਈਆਂ ਤੁਹਾਡਾ ਨਾ ਤਹਿਸੀਲਦਾਰ ਸਾਹਿਬ ਨੇ ਸਾਨੂੰ ਕਿਹਾ ਕਿ 5 ਜੁਲਾਈ ਤੱਕ 5 ਜੁਲਾਈ ਤੱਕ ਤੁਹਾਡਾ ਜੇ ਬੰਦ ਆ ਕੇ ਦਿੱਤਾ ਜਾਵੇਗਾ ਪਰ 5 ਜੇ ਛੱਡੋ ਅੱਜ 25 20 22 25 ਹੋ ਗਈ ਆ 20 ਜੁਲਾਈ ਹੋ ਗਈ ਹਾਂ 20 ਜੁਲਾਈ ਪਰ ਕੋਈ ਪ੍ਰਸ਼ਾਸਨ ਜੀਰੋ ਮੈਨੂੰ ਪਤਾ ਕੀ ਸਾਰੇ ਰਹੇ ਨੇ ਮੈਂ ਪੁੱਛਣਾ ਇਹ ਡਾਟਰ ਧੀਰ ਬੈਠਾ ਵਾ ਉਹ ਕਈ ਲਾੜ ਨਾ ਬੈਠਾ ਵਾ ਸੋਨੀ ਪਠੇੜਾ 40 ਸਾਲ ਤੋਂ ਮਾਰ ਉਹ ਕਈ ਲਾੜ ਮਾਰ ਸਾਰੇ ਸਾਡੇ ਗਰੀਬਾਂ ਵਾਸਤੇ ਕਾਗਜ਼ ਪੱਤਰ ਪਰ ਅਸੀਂ ਹੁਣ ਇਹਨਾਂ ਆਪਾ ਕੇ ਜਾ ਅਸੀਂ ਮਰਾਂਗੇ ਜਾਂ ਮਾਰਾਂਗੇ ਕਿਉਂਕਿ ਸਾਨੂੰ ਆਪਣੇ ਹੱਕ ਲੈਣੇ ਹੁੰਦੇ ਆ ਸਾਨੂੰ ਪਤਾ ਇਹਨਾਂ ਲੋਕਾਂ ਨੇ ਸਾਨੂੰ ਤਖੜ ਦੇਣਾ ਕੋਈ ਸੋਸ਼ਲ ਨੇ ਜੋ ਹਮੇਸ਼ਾ ਗਰੀਬ ਨੂੰ ਬਰੀਵ ਦੇ ਤਹਿਤ ਕੀਤੇ ਆ ਬਰੀਵ ਹੱਕ ਮਾਰੇ ਆ ਪਰ ਇਹ ਮੈਂ ਦੱਸਣਾ ਚਾਹੁੰਦਾ ਡੀਸੀ ਕਪੂਠਾ ਨੂੰ ਕਿ ਇਹ ਭਲੇਖਾ ਕਰਦਾ ਮਨਦਾ ਕਿ ਸਾਡੇ ਗਰੀਬਾਂ ਦੇ ਉੱਤੇ ਟੱਕਾ ਕਰ ਦੂਗੇ ਅਸੀਂ ਜਾਨ ਮਾਰ ਦੀ ਰੱਖੀ ਰਾਰ ਆਪਣੇ ਜਾਨ ਮਾਰ ਜਾਨ ਵੀ ਦੇ ਸਕਦੇ ਆ ਲੋੜ ਪੈਣ ਤੇ ਕਿਉਂਕਿ ਸਾਨੂੰ ਪਤਾ ਪਿਆਰ ਨਾਲ ਸਾਨੂੰ ਕੱਖ ਨਹੀਂ ਮਿਲਣਾ ਹੁਣ ਤੁਹਾਡਾ ਕੀ ਅਗਲਾ ਪ੍ਰੋਗਰਾਮ ਹੋਇਆ ਸਾਡਾ ਅਗਲਾ ਪ੍ਰੋਗਰਾਮ ਬੁੱਧਵਾਰ ਨੂੰ ਜਿਹੜੀ ਸਾਨੂੰ 28 ਕਲਾਂ ਚਾਹ ਮਲੇ ਸੋਨੀ ਪਠਾ ਦੇ ਮੁੰਡੇ ਵਿਸ਼ਾਦ ਹੁੰਨੇ ਗਈ ਛੱਡੀ ਆ ਉੱਥੇ ਇਥੇ ਗਾ ਪਾਰਟੀ ਦਿੱਤੋ ਟਰੈਕਟਰਾਂ ਦੇ ਮੋਟਰਸਾਈਕਲ ਜਾ ਕੇ ਉੱਥੇ ਨਿਸ਼ਾਨਖਾ ਲਾਵਾਂਗੇ ਕਿਉਂਕਿ ਅਸੀਂ ਪਹਿਲਾਂ ਆਪਣੀ ਜਗ੍ਹਾ ਜਵਰਨਾ ਬਾਕੀ ਨਿਸ਼ਾਨਦੇਹੀ ਕਰ ਕਹਿੰਦੇ ਨਾ ਇਹ ਪਟਵਾਰੀ ਸਾਹਿਬ ਕਹਿੰਦੇ 100 ਕੁ ਕਿੱਲੇ ਬਾਂਦੀ ਉਹ ਪਿਛਾਲ ਹੁਣ ਆਪ ਬਿਆਨ ਦੇਦੇ 90 ਕਿੱਲੇ ਆ ਤੇ ਪਟਵਾਰੀ ਕਹਿੰਦੇ 100 ਕੁ ਕਿੱਲੇ ਆ ਇਤੋਂ ਪਤਾ ਲੱਗਦਾ ਕਿ ਲੈ ਕੇ ਸਾਰੇ ਮਸਲਾ ਕੰਮ ਹੋ ਬੰਦ ਕਰੇ ਦਬੋੜੇ ਮਸਲੇ ਨੂੰ ਅਸੀਂ ਇਹਨੇ ਮੰਨ ਮੰਨੀ ਨਾ ਹੁਣ ਪ੍ਰਸ਼ਾਸਨ ਨਹੀਂ ਮੰਨੀ ਨਾ ਹੀ ਪ੍ਰਸ਼ਾਸਨ ਨੂੰ ਮਿਲਣਾ ਵਾ ਨਾ ਮੈਂ ਬੇਨਤੀ ਕਰਾਂ ਪ੍ਰਸ਼ਾਸਨ ਨੂੰ ਕਿਸਾਨਾਂ ਦੁਆਰਾ ਨਾ ਕਹੀਓ ਕਿਉਂਕਿ ਤੁਹਾਡੇ 10 ਪ੍ਰੋਗਰਾਮ ਕਿਤੇ ਦਸਾ ਤੁਹਾਡੀ ਮੰਨੀ ਆ ਪਰ ਸਾਡਾ ਇੱਕ ਵੀ ਕੰਮ ਨਹੀਂ ਹੋਇਆ ਸ਼ਹਿਰ ਬਾਂਦੀ ਕਰ ਦਿੱਤੀ ਉਹਦੇ ਸ਼ੁਆਤਵਾਤ ਸੀਦਾਰ ਨੇ ਅਰਧਨਾਗਰ ਹੋਏ ਉਦੋਂ ਸ਼ਾਦ ਕੀ ਗੱਲ ਸਿੰਘ ਹਾਜੋਦਿਆ ਕੱਟ ਖਰਾ ਕਰਾਓ ਤੇ ਖਾਲੀ ਮੈਦਾਨ ਫਰੀ ਉਦੋਂ ਅਸੀਂ ਮੰਗਾਂਗੇ ਇਹਨੂੰ ਪਏ ਇੱਜਤ ਲਾਲਾ ਬੰਦਾ ਸਾਡੀ ਮਈਏ ਜਗਾ ਨਾ ਪਈ ਸਾਡਾ ਜੀਵਨ ਦਾ ਹੋਇਆ ਸਾਡੀ ਮੰਗ ਆ ਪ੍ਰਸ਼ਾਸਨ ਨੂੰ ਕਿ ਆਪਣੇ ਆਪ ਸਾਨੂੰ ਖਾਲੀ ਕਰਾ ਦੇ ਨਹੀਂ ਤਾਂ ਬੁੱਧ ਉਹਨੇ ਕਹੇ ਜੂਮ ਜਾਏਗਾ ਜੇ ਮਰਾਂਗੇ ਜਾਂ ਮਾਰਾਂਗੇ ਅਸੀਂ ਆਪਣੇ ਇਸ ਜਗ੍ਹਾ ਜਾ ਕੇ ਨਿਸ਼ਾਨਾ ਲਾਵਾਂਗੇ ਚਾਹੇ ਦੰਗਾ ਹੋਵੇ ਚਾਹੇ ਸ਼ਾਦ ਮੋਰਖਾ ਸਾਡੀ ਜੁਮੈਰੀ ਪ੍ਰਸ਼ਾਦੀ ਮੇ ਹੋਗੀ ਇਹਨੇ ਕਹਿੰਦੇ ਖਵਾ ਜਾਜੇਗਾ ਜੈ ਭੀ ਜੈ ਭਾਗ ਜੈ ਵਾਲਮੀਕੀ ਹਰੇ ਵਾਲਮੀਕੀ